ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਨਾਂ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਮੇਰਾ ਨਾਂ ਹੈਗਾ ਜਗਤਾਰ ਸਿੰਘ ਜੀ।
ਜਗਤਾਰ ਸਿੰਘ।
ਹਾਂਜੀ।
ਤੇ ਜਲੇਬੀਆਂ ਵਾਲੇ।
ਹਾਂਜੀ।
ਵਾਹ ਜੀ ਵਾਹ। ਤੇ ਅੰਕਲ ਜੀ, ਕਿੰਨਾ ਟਾਈਮ ਹੋ ਗਿਆ ਜੀ ਜਲੇਬੀਆਂ ਕੱਢਦਿਆਂ ਨੂੰ ਇੱਥੇ ਤੁਹਾਨੂੰ?
ਇਹ 5-4 ਸਾਲ ਹੋ ਗਏ ਆ ਜੀ।
5-7 ਸਾਲ?
ਹਾਂਜੀ।
ਵਾਹ ਜੀ ਵਾਹ, ਪੁਰਾਣਾ ਜੀ ਕੰਮ ਆਪਣਾ ਇਹ।
ਹਾਂਜੀ।
ਤੇ ਇਹ ਤੋਂ ਪਹਿਲਾਂ ਕੀ ਕਰਦੇ ਸੀ ਆਪਾਂ?
ਪਹਿਲਾਂ ਸਾਡਾ ਜੂਸ ਦਾ ਕੰਮ ਸੀ ਜੀ।
ਜੂਸ ਦਾ?
ਹਾਂਜੀ।
ਓਕੇ।
ਹਾਂਜੀ।
ਤੇ ਗਰਮੀਆਂ ਵਿੱਚ ਜੂਸ?
ਹਾਂਜੀ।
ਤੇ ਸਰਦੀਆਂ ਵਿੱਚ ਜਲੇਬੀਆਂ।
ਹਾਂਜੀ।
ਵਾਹ ਜੀ ਵਾਹ, ਨਜ਼ਾਰੇ ਆ ਜੀ। ਤੇ ਅੰਕਲ ਜੀ, ਕਿੱਦਾਂ ਤਿਆਰ ਕਰਦੇ ਜੀ ਜਲੇਬੀ?
ਇਹ ਜੀ ਆਹ ਭਾਤਾ ਜੀ।
ਅੱਛਾ ਜੀ।
ਇਹ ਭਾਤਾ।
ਓਕੇ।
ਇਹ 2 ਘੰਟੇ ਪਹਿਲਾਂ ਤਿਆਰ ਕਰਨਾ ਪੈਂਦਾ।
2 ਘੰਟੇ ਪਹਿਲਾਂ?
ਹਾਂਜੀ।
ਅੱਛਾ ਜੀ, ਇਹ 'ਚ ਕੀ ਐਡ ਕਰਦੇ ਜੀ, ਕਾਹਦੀ ਚੀਜ਼ ਦਾ ਬਣਦਾ ਇਹ?
ਇਹ 'ਚ ਮੈਦਾ ਹੈ ਜੀ।
ਅੱਛਾ ਜੀ।
ਮੈਦਾ ਜੀ।
ਓਕੇ। ਇਹਨੂੰ ਹਿਲਾਇਓ ਹਾਂ ਇੱਕ ਵਾਰੀ। ਵਾਹ ਜੀ ਵਾਹ। ਅੱਛਾ।
ਪਾਣੀ ਤੇ ਮਾੜਾ ਜਿਹਾ ਮਿੱਠਾ ਸੋਡਾ ਲਾਈ ਦਾ ਜੀ।
ਅੱਛਾ ਜੀ। ਤੇ ਕਿੰਨਾ ਟਾਈਮ ਲੱਗਦਾ ਜੀ ਭਾਤਾ ਤਿਆਰ ਕਰਨ ਨੂੰ?
ਲੱਗਦੇ ਤੇ 20-25 ਮਿੰਟ ਹੀ ਆ, ਫਿਰ ਘੰਟਾ ਡੇਢ ਘੰਟਾ ਪਹਿਲਾਂ ਬਣਾਉਣਾ ਪੈਂਦਾ। ਜਿਸ ਤਰ੍ਹਾਂ ਰੋਟੀ ਪਕਾਉਣ ਲੱਗੇ ਆਟਾ ਜਿਹੜਾ ਗੁੰਨ੍ਹ ਕੇ 10 ਮਿੰਟ ਰੱਖੀ ਦਾ।
ਠੀਕ ਹੈ ਜੀ।
ਉਹ ਤੁਰ ਪੈਂਦਾ, ਫਿਰ ਇਸ ਹਿਸਾਬ ਨਾਲ ਇਹ ਤੁਰ ਪੈਂਦਾ।
ਤੇ ਇਹ ਅੰਕਲ ਜੀ, ਕਿੱਥੋਂ ਸਿੱਖਿਆ ਤੁਸੀਂ ਕੰਮ ਇਹ?
ਇਹ ਜੀ ਪਹਿਲਾਂ ਮੇਲੇ ਹੀ ਲਾਈ ਦੇ ਸੀ।
ਓਕੇ।
ਹਾਂਜੀ।
ਅੱਛਾ।
ਫਿਰ ਇੱਕ ਕਬਾੜੀਏ ਕੋਲ ਭਾਂਡੇ ਲਏ।
ਅੱਛਾ ਜੀ।
ਉਹਦੇ ਕੋਲ ਭਾਂਡੇ ਲਏ ਤੇ ਫਿਰ ਇਸ ਤਰ੍ਹਾਂ ਹੀ ਹੱਥ ਮਾੜਾ ਘੁਲਦਾ ਘੁਲਦਾ ਫਿਰ ਘੁਲ ਗਿਆ ਜੀ।
ਠੀਕ ਆ ਜੀ, ਠੀਕ ਆ।
ਹਾਂਜੀ।
ਨਹੀਂ, ਵਧੀਆ ਜੀ, ਵਧੀਆ, ਬਹੁਤ ਸੋਹਣਾ ਜੀ। ਤੇ ਕੱਢੀਏ ਅੰਕਲ ਜੀ ਜਲੇਬੀ ਫਿਰ? ਤੇ ਜਲੇਬੀ ਆਪਣੀ ਬਰੀਕ ਹੀ ਰੱਖਿਓ ਜਰਾ।
ਨਹੀਂ, ਬਰੀਕ ਆ ਜੀ।
ਵਾਹ ਜੀ ਵਾਹ ਜੀ ਵਾਹ। ਇਹ ਲਓ ਜੀ, ਇਹ ਲੱਗੇ ਜੀ ਅੰਕਲ ਜੀ ਹੁਣੀ ਹੁਣ ਫੁੱਲ ਬੂਟੀਆਂ ਪਾਉਣ। ਇਹ ਵੀ ਅੰਕਲ ਜੀ ਐਕਸਪੀਰੀਅੰਸ ਤੋਂ ਬਿਨਾਂ ਨਹੀਂ ਜੀ ਇਹ ਗੱਲ ਬਣਦੀ।
ਹਾਂਜੀ।
ਸਹੀ ਆ ਜੀ। ਤੇ ਜਲੇਬੀ ਪੂਰੀ ਅੰਕਲ ਹੁਣੀ ਬਰੀਕ ਕੱਢਣ ਡਏ ਆ। ਤੇ ਇਹ ਕਾਹਦੇ 'ਚ ਕੱਢਦੇ ਜੀ ਅੰਕਲ ਜੀ ਜਲੇਬੀ ਤੁਸੀਂ?
ਹਾਂਜੀ।
ਇਹ ਕਾਹਦੇ 'ਚ ਕੱਢਦੇ ਜੇ?
ਅੱਜ ਕੱਲ੍ਹ ਰਿਫਾਈਂਡ 'ਚ ਆ, ਉਸ ਤਰ੍ਹਾਂ ਘਿਓ ਜਿਹੜਾ ਨਾ ਜੰਮ ਜਾਂਦਾ, ਫਿਰ ਤਾਲੂ ਨੂੰ ਲੱਗਦਾ, ਫਿਰ ਉਹ।
ਠੀਕ ਆ ਜੀ। ਤੇ ਆਪਣਾ ਕ੍ਰਿਸਪੀਪਨ ਜਿਹੜਾ ਇਹ ਰਹੂਗਾ ਆਪਣਾ, ਪੂਰੀ ਕੁਰਕਰੀ ਰਹੂਗੀ?
ਬਿਲਕੁਲ ਕੁਰਕਰੀ ਰਹੇਗੀ ਜੀ।
ਕਿੰਨੇ ਦਿਨ ਤੱਕ ਰਹਿੰਦੀ ਹੈ ਜੀ ਇਹ?
ਇਹ ਭਾਵੇਂ ਅਗਲੇ ਦਿਨ ਖਾਵੇ, ਜਿਸ ਤਰ੍ਹਾਂ ਮਰਜ਼ੀ ਖਾਵੇ, ਚਾਸਣੀ ਪੱਕੀ।
ਓਕੇ।
ਜਲੇਬੀ ਪੱਕੀ।
ਸਹੀ ਹੈ ਜੀ, ਸਹੀ ਆ।
ਕੋਈ ਨਹੀਂ ਆ ਵੀ।
ਵਾਹ ਜੀ ਵਾਹ।
ਇੱਕ ਰੰਗ ਤੋਂ ਬਗੈਰ ਆ।
ਲਓ ਜੀ, ਇੱਧਰ ਅੰਕਲ ਹੋਣਾਂ ਨੇ ਕੱਢਤੀ ਜੇ ਜਲੇਬੀ। ਤੇ ਇੱਧਰ ਅੰਕਲ ਜੀ ਚਾਹਣੀ ਜੇ?
ਇਹ ਚਾਸਣੀ ਆ ਜੀ।
ਓਕੇ। ਤੇ ਇਹ ਕਿਵੇਂ ਤਿਆਰ ਕਰਦੇ ਜੇ?
ਇਹ ਜੀ ਖੰਡ ਨੂੰ ਉਬਾਲਾ ਦਵਾਈ ਦਾ।
ਓਕੇ।
ਹਾਂਜੀ।
ਵਾਹ ਬਈ ਵਾਹ। ਤੇ ਅੰਕਲ ਜੀ, ਰਿਸਪੌਂਸ ਕਿਵੇਂ ਦਾ ਹੈ ਤੁਹਾਡੇ ਕੋਲ, ਗਾਹਕ ਕਿਵੇਂ ਆ?
ਗਾਹਕ ਮਹਾਰਾਜ ਦੀ ਦਇਆ ਜੀ।
ਠੀਕ ਹੈ ਜੀ।
ਜਲ ਪਾਣੀ ਮਿਲਦਾ ਜਾਂਦਾ ਜੀ।
ਵਾਹ ਜੀ ਵਾਹ। ਤੇ ਜ਼ਰੂਰ ਹੈਲਪ ਕਰੋ ਜੀ ਬਾਬਾ ਜੀ ਹੁਣਾਂ ਦੀ, ਇੱਥੇ ਭੱਲਾ ਕਲੋਨੀ ਦੇ ਵਿੱਚ ਇਹ ਜਲੇਬੀਆਂ ਲਾਉਂਦੇ ਆ ਤੇ ਜ਼ਰੂਰ ਇੱਥੇ ਪਹੁੰਚੋ। ਕਲਰ ਹੋਣ ਡਿਆ ਪਿਆ ਜੀ ਬਾਬਾ ਜੀ ਚੇਂਜ ਇਹਦਾ।
ਹਾਂਜੀ, ਹਾਂਜੀ।
ਵਾਹ ਬਈ ਵਾਹ। ਇਹ ਅੰਕਲ ਜੀ ਲੱਗੇ ਜੇ ਗੋਤਾ ਲਵਾਉਣ ਹੁਣ?
ਹਾਂਜੀ।
ਵਾਹ ਬਈ ਵਾਹ, ਇਹ ਚਾਹਣੀ ਵਿੱਚ ਹੋ ਗਈ ਜੇ ਡਿਪ।
ਲਓ ਜੀ।
ਤੇ ਸਾਈਜ਼ ਅੰਕਲ ਜੀ ਬਰੀਕ ਹੀ ਰੱਖਿਆ ਤੁਸੀਂ, ਹਨਾ?
ਬਿਲਕੁਲ ਬਰੀਕ।
ਤੇ ਬਰੀਕ ਸਾਈਜ਼ ਜਿਹੜਾ ਮਿੱਠਾ ਘੱਟ ਚੂਸਦਾ, ਹਨਾ?
ਹਾਂਜੀ।
ਵਾਹ ਜੀ ਵਾਹ, ਤੇ ਉਸੇ ਵੇਲੇ ਅੰਕਲ ਹੋਣਾਂ ਨੇ ਕੱਢਤੀ ਜੇ ਮਹਾਰਾਜ। ਤੇ ਕਰੋ ਇੱਧਰ ਚੈੱਕ ਜੀ।
ਵਾਹ ਬਈ ਵਾਹ। ਤੇ ਅੰਕਲ ਜੀ, ਇਹ ਰੇਟ ਕੀ ਰੱਖਿਆ ਜੇ?
160 ਰੁਪਏ ਕਿਲੋ ਜੀ।
160 ਰੁਪਏ।
ਹਾਂਜੀ।
ਤੇ ਜੇ ਅੰਕਲ ਜੀ ਤੁਹਾਨੂੰ ਕਿਸੇ ਨੇ ਆਪਣਾ ਵਿਆਹ ਸ਼ਾਦੀ ਵਾਸਤੇ ਬੁਕਿੰਗ ਤੁਹਾਡੀ ਕਰਵਾਉਣੀ ਹੋਵੇ ਤੇ ਕਿੱਦਾਂ ਜਾਂਦੇ ਜੇ ਤੁਸੀਂ?
ਜਾਈਦਾ ਜੀ, ਜੂਸ ਫਰੂਟ ਚਾਟ ਵੀ ਹੈਗਾ ਜੇ।
ਅੱਛਾ।
ਸਟਾਲ ਵੀ ਹੈਗੇ ਜੇ।
ਓਕੇ।
ਹਾਂਜੀ।
ਲਓ ਜੀ, ਇਹ ਫਿਰ ਘਰ 'ਚ ਹੀ ਗੰਗਾ ਆਇਆ ਜੀ, ਅਸੀਂ ਤੇ ਐਵੇਂ ਫਿਰ ਭੱਜਦੇ ਫਿਰਦੇ ਰਹੇ ਸਾਰੇ ਬੰਨੇ। ਤੇ ਅੰਕਲ ਜੀ, ਆਪਣੀ ਲੋਕੇਸ਼ਨ ਦੱਸੋ ਇੱਕ ਵਾਰੀ ਤੇ ਜਗ੍ਹਾ ਦੱਸ ਦਿਓ ਕਿਹੜੀ ਪੈਂਦੀ ਆ ਤੇ ਰੇਟ ਦੱਸ ਦਿਓ ਜੀ ਇੱਕ ਵਾਰੀ।
ਇਹ ਆਪਣੀ ਹੈਗੀ ਛੇਹਰਟਾ ਭੱਲਾ ਕਲੋਨੀ।
ਠੀਕ ਹੈ ਜੀ।
ਪਹਿਲੀ ਪਾਰਕ।
ਓਕੇ।
ਹਾਂਜੀ।
ਤੇ ਆਪਣਾ ਕੋਈ ਫੋਨ ਨੰਬਰ ਦੇ ਦਿਓ ਜੀ, ਜੇ ਲੋਕੇਸ਼ਨ ਦਾ ਨਾ ਪਤਾ ਲੱਗੇ ਕਿਸੇ ਨੂੰ ਤੇ।
9988।
ਠੀਕ ਹੈ ਜੀ।
446806।
ਲਓ ਜੀ, ਅੰਕਲ ਹੋਣਾਂ ਨੇ ਜਲੇਬੀ ਤਿਆਰ ਕਰ ਦਿੱਤੀ ਜੇ ਤੇ ਰਿਫਾਈਂਡ ਦੇ ਤੇਲ ਦੇ ਵਿੱਚ ਇਹ ਆਪਣਾ ਜਲੇਬੀ ਕੱਢਦੇ ਆ। ਤੇ ਬਾਕੀ ਹੁਣ ਚੈੱਕ ਕਰਕੇ ਦੱਸਦੇ ਆ ਜੀ ਕਿਵੇਂ ਦਾ ਟੇਸਟ ਆ ਤੇ ਕਿਵੇਂ ਦੀ ਜਲੇਬੀ ਆ। ਬਹੁਤ ਵਧੀਆ ਅੰਕਲ ਜੀ ਟੇਸਟ ਜੇ।
ਠੀਕ ਹੈ ਜੀ।
ਪੂਰੀ ਕ੍ਰਿਸਪੀ ਆ ਜੀ, ਕੁਰਕਰੀ ਆ ਜਲੇਬੀ ਤੇ ਮਿੱਠਾ ਵੀ ਇੰਨਾ ਜ਼ਿਆਦਾ ਨਹੀਂ, ਬਰੀਕ ਹੋਣ ਕਰਕੇ ਨਾ।
ਹਾਂਜੀ।
ਤੇ ਮਿੱਠਾ ਵੀ ਇੰਨਾ ਜ਼ਿਆਦਾ ਨਹੀਂ ਹੈ। ਤੇ ਬਾਕੀ ਅੰਕਲ ਹੋਣਾਂ ਤੁਹਾਨੂੰ ਦੱਸਿਆ ਜੀ, ਕਿਸੇ ਨੇ ਵੀ ਵਿਆਹ ਸ਼ਾਦੀ ਵਾਸਤੇ ਅੰਕਲ ਹੋਣਾਂ ਕੋਲ ਬੁਕਿੰਗ ਕਰਾਉਣੀ ਹੋਵੇ ਤੇ ਜਰੂਰ ਅੰਕਲ ਹੋਣਾਂ ਨਾਲ ਸੰਪਰਕ ਕਰੋ ਤੇ ਬਾਕੀ ਜਰੂਰ ਇਹਨਾਂ ਦੀ ਸਪੋਰਟ ਕਰੋ ਜੀ, ਆਪਣੇ ਗੁਰਸਿੱਖ ਵੀਰ ਆ ਤੇ ਜਰੂਰ ਇਹਨਾਂ ਕੋਲ ਆਓ ਜੀ, ਇੱਥੋਂ ਜਲੇਬੀਆਂ ਲੈ ਕੇ ਜਾਓ। ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਜੀ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਕੀ ਠੀਕ ਹੈ ਜੀ, ਖਾ ਲਈਏ ਜਲੇਬੀ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।